ਨਹੀਂ, ਅੰਦੋਲਨ ਚੱਲ ਰਿਹਾ ਜੀ ਲਗਾਤਾਰ, ਜਿਹੜਾ ਬਾਰਡਰਾਂ ਦੇ ਉੱਪਰ, ਅ, ਹਰਿਆਣਾ ਦੇ ਬਾਰਡਰਾਂ ਦੇ ਉੱਪਰ ਸੰਘਰਸ਼ ਕੀਤਾ ਜਾ ਰਿਹਾ, ਕਿਸਾਨ ਅਗਾਂਹ ਵਧਣ ਦੀ ਜਿੱਦ ਕੀਤੀ ਖੜੇ ਨੇ। ਇਹ ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਬੈਰੀਕੇਡ ਜਿਹੜੇ ਹਰਿਆਣਾ ਸਰਕਾਰ?
ਦੇਖੋ, ਗੱਲ ਹੈ ਗੱਲ ਹੈ ਕਿ ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ, ਠੀਕ ਹੈ? ਮੈਂ ਸਿਰਫ ਪਰਮਾਤਮਾ ਤੋਂ ਪ੍ਰਾਰਥਨਾ ਕਰਦਾ, ਈਸ਼ਵਰ ਤੋਂ ਪ੍ਰਾਰਥਨਾ ਕਰਦਾ, ਸਾਰਿਆਂ ਨੂੰ ਸਦਬੁੱਧੀ ਦੇਵੇ, ਸਾਡਾ ਪੰਜਾਬ ਖੁਸ਼ਹਾਲ ਹੋਵੇ, ਕਿਸਾਨ ਖੁਸ਼ਹਾਲ ਹੋਣ। ਨੋ ਪ੍ਰੋਬਲਮ। ਮੈਂ ਤਾਂ ਇਹਦੇ ਵਿੱਚ ਅਸੀਂ ਕੋਈ ਕਿੰਤੂ ਪਰੰਤੂ ਮੈਂ ਇਹਦੇ ਵਿੱਚ ਨਹੀਂ ਕਰਨਾ ਚਾਹੁੰਦਾ।
ਕਿਸਾਨਾਂ ਦੀ ਮੰਗਾਂ ਜਾਇਜ਼ ਨੇ ਜੀ?
ਦੇਖੋ, ਕਿਸਾਨ ਅੱਜ ਤੋਂ ਨਹੀਂ, ਆਦਿ ਕਾਲ ਤੋਂ ਪਰੇਸ਼ਾਨ ਨੇ। ਕੋਈ ਇਸ ਸਰਕਾਰ 'ਚ ਨਹੀਂ, ਉਹ ਸਰਕਾਰ 'ਚ ਨਹੀਂ। ਸਿਸਟਮ ਹੀ ਜਿਹੜਾ ਹੈ ਉਹ ਚੱਲ ਰਿਹਾ ਖਰਾਬ ਹੈ, ਉਹਨੂੰ ਠੀਕ ਕਰਨ ਦੀ ਲੋੜ ਹੈ, ਕ੍ਰਿਸ਼ੀ ਨੀਤੀ ਬਣਾਉਣ ਦੀ ਲੋੜ ਹੈ। ਅੱਜ ਕੀ ਹੈ? ਅੱਜ ਦੇਖੋ ਕਿੰਨੂਆਂ ਦਾ ਹਾਲ ਕੀ ਹੈ, ਤੁਸੀਂ ਆਪ ਨਹੀਂ ਦੇਖਿਆ ਫਾਜ਼ਿਲਕਾ 'ਚ ਕਿਸ ਤਰ੍ਹਾਂ ਕਿਸਾਨ ਨੇ ਮਿਹਨਤ ਕਰਕੇ ਬੂਟਾ ਤਿਆਰ ਕੀਤਾ ਔਰ ਅੱਜ ਉਹ ਫਲ ਜਿਹੜਾ ਉਹਨੂੰ ਸੜਕ ਤੇ ਸਿੱਟਣਾ ਪਵੇ, ਵਿਕੇ ਨਾ, ਇਸ ਤੋਂ ਮਾੜੀ ਗੱਲ ਨਹੀਂ ਹੋ ਸਕਦੀ, ਠੀਕ ਹੈ ਨਾ? ਤੇ ਕਿਸਾਨ ਦੀ ਠੀਕ ਹੈ, ਕ੍ਰਿਸ਼ੀ ਨੀਤੀ ਬਣੇ, ਕਿੰਨੀ ਲੋੜ ਕਿਸਾਨ ਨੂੰ ਅਨਾਜ ਦੀ ਹੈ, ਕਿੰਨੀ ਦਾਲ ਦੇ- ਦੇਸ਼ ਨੂੰ ਲੋੜ ਦਾਲ ਦੀ ਹੈ, ਫਰੂਟ ਦੀ ਹੈ, ਉਸ ਹਿਸਾਬ ਨਾਲ ਸਿਸਟਮ ਬਣਾ ਕੇ ਸਭ ਕੁਝ ਹੋ ਸਕਦਾ ਹੈ। ਹਿੰਦੁਸਤਾਨ ਦੇ ਵਿੱਚ ਕਿਸੇ ਤਰ੍ਹਾਂ ਦੀ ਕਮੀ ਨਹੀਂ, ਆਬੋ ਹਵਾ 'ਚ ਕਮੀ ਨਹੀਂ ਹੈ, ਮਿਹਨਤਕਸ਼ ਕਿਸਾਨ ਹੈ। ਇੱਕ ਸ- ਅੱਛੀ ਸੋਚ ਜਿਹੜੀ ਹੈ ਦੋਨੋਂ ਪਾਸੇ ਮਿਲ ਕੇ ਸਰਕਾਰ। ਦੇਖੋ, ਕਿਸਾਨ ਵੀ, ਸਰਕਾਰ ਕਿਹਦੀ ਹੈ? ਸਰਕਾਰ ਕਿਸੇ ਹੋਰ ਦੀ ਨਹੀਂ। ਸਰਕਾਰ ਕੌਣ ਬਣਾਉਂਦਾ ਹੈ? ਕਿਸਾਨ ਹੀ ਸਰਕਾਰ। ਜੇਕਰ ਮੋਦੀ ਸਾਹਿਬ ਦੂਸਰੀ ਵਾਰ ਬਣੇ ਨੇ, ਕਿਹਨੇ ਬਣਾਇਆ? ਅਸੀਂ ਲੋਕਾਂ ਨੇ, ਕਿਸਾਨਾਂ ਨੇ, ਪਿੰਡਾਂ 'ਚ ਰਹਿਣ ਵਾਲਿਆਂ ਨੇ ਵੋਟਾਂ ਦੇ ਕੇ ਬਣਾਇਆ। ਚੀਜ਼ ਹੀ ਸਿਸਟਮ ਹੀ ਖਤਮ ਹੋ ਗਿਆ ਤਾਂ ਸਾਡਾ ਨੁਕਸਾਨ ਹੈ। ਸਾਨੂੰ ਤਾਲਮੇਲ ਰਲ ਮਿਲ ਕੇ ਕਿਸਾਨ ਦਾ ਵੀ ਭਲਾ ਹੋਵੇ, ਦੇਸ਼ ਦਾ ਵੀ ਭਲਾ ਹੋਵੇ ਔਰ ਅਮਨ ਸ਼ਾਂਤੀ ਹੋਵੇ ਔਰ ਭਾਈਚਾਰੇ 'ਚ ਪਿਆਰ ਹੋਵੇ।
ਐਮਐਸਪੀ ਮਿਲਣੀ ਚਾਹੀਦੀ ਹੈ ਜੀ ਕਿਸਾਨਾਂ ਨੂੰ?
ਦੇਖੋ, ਐਮਐਸਪੀ ਤਾਂ ਮਿਲ ਰਹੀ ਹੈ, ਕਿਤੇ ਨਹੀਂ ਮਿਲ ਰਹੀ? ਐਮਐਸਪੀ ਮਿਲ ਰਹੀ ਹੈ ਸਾਨੂੰ, ਝੋਨੇ 'ਚ ਮਿਲ ਰਹੀ ਹੈ, ਕਣਕ 'ਚ ਮਿਲ ਰਹੀ ਹੈ, ਬਾਜਰੇ 'ਚ ਮਿਲ ਰਹੀ ਹੈ। ਇਹ ਕੀ ਹੈ ਕਿ ਜਿਹੜੀ ਸਰਕ- ਸੈਂਟਰ ਸਰਕਾਰ ਹੈ, ਉਹਦੀ ਜਿਹੜੀ ਏਜੰਸੀ ਹੈ, ਉਹ ਤਾਂ ਸਾਰੀ ਚੀਜ਼ ਖਰੀਦ ਰਹੀ ਹੈ। ਉਹ ਸਟੇਟ ਸਰਕਾਰ ਜਿਹੜੀ, ਦੇਖੋ ਹੁਣ ਹਰਿਆਣੇ 'ਚ ਚਲੇ ਜਾਓ, ਹਰਿਆਣੇ 'ਚ ਇੰਨੀ ਗੱਲ ਨਹੀਂ ਹੈ ਔਰ ਰਾਜਸਥਾਨ 'ਚ ਕੋਈ ਗੱਲ ਨਹੀਂ ਹੈ। ਉਹਦਾ ਖਰੀਦ ਦਾ ਇੱਕ ਸਿਸਟਮ ਹੈ ਵੀ ਉਹਦੇ ਸਰਕਾਰ ਦਾ ਸਿਸਟਮ ਕੀ ਹੈ ਕਿ ਕਿੰਨੀ ਦਾਲਾਂ ਦੀ ਉਪਜ ਕਿੰਨੀ ਹੋਈ ਹੈ, ਉਹ ਲਿਖ ਕੇ ਭੇਜਣਾ ਹੈ ਵੀ ਸਾਡੇ ਇੰਨੀ ਦਾਲ ਹੋਊਗੀ ਤੇ ਸਾਨੂੰ ਜਿਹੜਾ ਐਮਐਸਪੀ ਰੇਟ ਤੇ ਇੰਨਾ ਰੇਟ ਇੰਨਾ ਸੈਂਟਰ ਦੇਵੇ, ਤੇ ਸੈਂਟਰ ਦਿੰਦਾ ਪੈਸਾ, ਕੋਈ ਮੰਗੇ ਤਾਂ ਸਹੀ। ਕਿਸਾਨਾਂ ਦੀ ਸਮੱਸਿਆ ਤਾਂ ਹੈ, ਸਰਕਾਰ ਤਿਆਰ ਹੱਲ ਕਰਨ ਨੂੰ, ਸਰਕਾਰ ਮਨਾ ਨਹੀਂ ਕਰਦੀ। ਸਰਕਾਰ ਕੌਣ ਬਣਾਉਂਦਾ ਹੈ? ਕਿਸਾਨ ਹੀ ਬਣਾਉਂਦੇ ਸਰਕਾਰ। ਕਿਸਾਨਾਂ ਦੀ ਸਮੱਸਿਆ ਹੈ, ਪਰ ਤਾਲਮੇਲ ਕਰਨ ਦੀ ਲੋੜ ਹੈ।
ਤੇ ਹੁਣ ਜਿਵੇਂ ਅ, ਤਣਾਅ ਵਾਲੀ ਸਥਿਤੀ ਬਣੀ ਹੋਈ ਹੈ ਬਾਰਡਰਾਂ ਦੇ ਉੱਪਰ, ਕੀ ਕਹਿਣਾ ਚਾਹੋਗੇ ਕਿਸਾਨ ਭਰਾਵਾਂ ਨੂੰ ਜਾਂ ਅ, ਸ- ਅ, ਸਰਕਾਰ ਮੋ
ਇੱਕ ਮੇਰੀ ਗੱਲ ਸੁਣੋ, ਕਿਸਾਨ ਕਦੇ ਉਗਰ ਨਹੀਂ ਹੁੰਦਾ, ਕਿਸਾਨ ਕਦੇ ਗਲਤ ਸਿੱਖ ਸੀ। ਕਿਸਾਨ ਤਾਂ ਸੱਪ ਖੇਤ 'ਚ ਆ ਜੇ ਨਾ, ਉਹਨੂੰ ਨਹੀਂ ਮਾਰਦਾ। ਕਿਸਾਨ ਜਿੰਨਾ ਦਿਆਲੂ ਕੋਈ ਨਹੀਂ ਹੈਗਾ। ਜਿੱਥੇ ਰਾਜਨੀਤੀ ਵੜ ਜਾਂਦੀ ਹੈ, ਉੱਥੇ ਗੜਬੜ ਹੁੰਦੀ ਹੈ।
ਮਤਲਬ ਕਿ ਅੰਦੋਲਨ ਨੂੰ ਰਾਜਨੀਤਿਕ ਦੇ ਤੌਰ ਤੇ ਵੇਖਦੇ ਹੋ?
ਯਾਰ, ਤੁਸੀਂ ਕਿੱਥੇ ਵੀ ਹੋਵੇਗਾ ਕੰਮ, ਜਿੱਥੇ ਸ਼ਰਾਰਤੀ ਅਨਸਰ ਵੜ ਜਾਣਗੇ ਤਾਂ ਗੜਬੜ ਹੋਏਗੀ।
ਜੀ।
ਕਿਸਾਨ ਅੰਨਦਾਤਾ ਮਾੜਾ ਨਹੀਂ ਹੈ, ਅੰਨਦਾਤਾ ਦੀ ਵਾਕਈ ਪ੍ਰੋਬਲਮ ਹੈ, ਸਮੱਸਿਆ ਹੈ, ਰਲ ਮਿਲ ਕੇ ਹੱਲ ਕਰਨ ਦੀ ਲੋੜ ਹੈ।
ਫਿਰ ਕਿਸ ਤਰ੍ਹਾਂ ਹੱਲ ਹੋ ਸਕਦਾ ਜੀ ਇਸ ਚੀਜ਼ ਦਾ?
ਮੀਟਿੰਗਾਂ ਨਾਲ ਹੁੰਦਾ, ਮੀਟਿੰਗਾਂ ਚੱਲੀ ਜਾਂਦੀਆਂ।